ਮੇਰਾ ਨਾਮ ਮਨਪ੍ਰੀਤ ਸਿੰਘ ਹੈ। ਅਸੀਂ ਤਿੰਨ ਚਾਰ ਸਾਲਾਂ ਤੋਂ ਜਿਹੜਾ ਗੋਭੀ ਦੀ ਖੇਤੀ ਕਰ ਰਹੇ ਹਾਂ। ਅਸੀਂ ਪਹਿਲੀ ਵਾਰ ਇਸ ਵਾਰ ਸੈਮੀਨਸ ਦੀ ਜਿਹੜੀ ਚਾਲੀ ਇਕਵੰਜਾ ਸੈਮੀਨਸ ਦੀ ਅਸੀਂ ਗੋਭੀ ਲਾਈ ਜੀ। ਬਹੁਤ ਵਧੀਆ ਇਹਦਾ ਸਾਨੂੰ ਜਿਹੜਾ ਰਿਜ਼ਲਟ ਮਿਲਿਆ ਔਰ ਬਹੁਤ ਵਧੀਆ ਇਹਦਾ ਫੁੱਲ ਆ। ਇਹ ਅਸੀਂ ਜਿਹੜੀ ਪਨੀਰੀ ਲੈ ਕੇ ਆਏ, ਅਸੀਂ ਗੋਨਿਆਣਾ ਬੀਜ ਭੰਡਾਰ ਖਾਨ ਸਾਹਿਬ ਤੋਂ ਲੈ ਕੇ ਆਏ ਸੀਗੇ। ਸਾਨੂੰ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜਾ ਕਿ ਸਾਨੂੰ ਇਸ ਬੀਜ ਬੀਜ ਦਿੱਤਾ। ਇਹ ਬਹੁਤ ਵਧੀਆ ਜਿਹੜਾ ਕੁਆਲਿਟੀ ਦਾ ਬੀਜ ਹੈ। ਇਹ ਜੀ ਪਚਵੰਜਾ ਕੁ ਦਿਨਾਂ ਦੀ ਵੈਰਾਈਟੀ ਹੈ, ਪਰ ਇਸ ਵਾਰ ਮੌਸਮ ਖਰਾਬ ਹੋਣ ਕਰਕੇ ਜਿਹੜਾ ਇਹ ਸੱਠ ਤੋਂ ਬਾਹਠ ਦਿਨਾਂ ਦੇ ਵਿੱਚ ਵਾਢੀ ਪਾਈ ਹੈ ਜੀ। ਔਰ ਬਹੁਤ ਵਧੀਆ ਸਫੇਦ ਤੇ ਠੋਸ ਫੁੱਲ ਆ, ਕੋਈ ਇਹਦੇ ਤੇ ਜ਼ਿਆਦਾ ਮਿਹਨਤ ਨਹੀਂ ਜੀ ਔਰ ਬਹੁਤ ਵਧੀਆ ਟਾਹਲੇ ਆ, ਸਫੇਦ ਫੁੱਲ ਆ। ਮੰਡੀ ਦੇ ਵਿੱਚ ਵੀ ਇਹਦਾ ਭਾਅ ਜਿਹੜਾ ਸੱਠ ਤੋਂ ਲੈ ਕੇ ਸੱਤਰ ਤੱਕ ਜਿਹੜਾ ਆ ਬਹੁਤ ਵਧੀਆ ਮਿਲ ਰਿਹਾ ਗਾ। ਜਿਹੜਾ ਇਸ ਅ, ਗੋਭੀ ਦਾ ਆ, ਅਸੀਂ ਇੱਕ ਕਿੱਲਾ ਲਾਇਆ ਸੀਗਾ। ਅਗਲੇ ਸਾਲ ਅਸੀਂ ਇਸ ਨੂੰ ਹੋਰ ਵਧਾ ਰਹੇ ਹਾਂ, ਦੋ ਤੋਂ ਤਿੰਨ ਕਿੱਲੇ ਜਿਹੜੇ ਆ ਅਸੀਂ ਸੈਮੀਨਸ ਚਾਲੀ ਇਕਵੰਜਾ ਦੇ ਲਾਵਾਂਗੇ, ਕਿਉਂਕਿ ਸਾਨੂੰ ਇਹ ਵੈਰਾਈਟੀ ਹੈ ਜਿਹੜੀ ਬਹੁਤ ਵਧੀਆ ਹੀ ਜਚੀ ਔਰ ਬਹੁਤ ਵਧੀਆ ਨਫਾ ਦੇ ਰਹੀ ਹੈ। ਧੰਨਵਾਦ ਜੀ।